ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਰਪ੍ਰੀਤ ਜੀ, ਕੀ ਦਿੱਕਤ ਸੀਗੀ ਤੁਹਾਨੂੰ?
ਮੈਨੂੰ ਸਫੇਦ ਦਾਗ ਦੀ ਪ੍ਰੋਬਲਮ ਸੀ ਤੇ ਮੇਰੀ ਕਾਫੀ ਟਾਈਮ ਤੋਂ ਮੈਡੀਸਨ ਚੱਲਦੀ ਰਹੀ, ਬਟ ਮੈਨੂੰ ਫਰਕ ਨਹੀਂ ਪਿਆ। ਮੈਂ ਲਾਣੇ ਵਾਲੀ ਮੈਡੀਸਨ ਵੀ ਯੂਜ਼ ਕੀਤੀ ਤੇ ਝਾੜੇ ਵਗੈਰਾ ਵੀ ਕਰਵਾਏ, ਬਟ ਕੋਈ ਸਹੀ ਨਹੀਂ ਹੋਇਆ। ਮੇਰੀ ਵਾਧੀ ਵਾਧੀ ਸਕਿਨ ਤੇ ਵੀ, ਫੇਸ ਤੇ ਵੀ ਆ ਗਈ, ਅੱਖ ਕੋਲ। ਤੇ ਮੇਰੀ ਫਰੈਂਡ ਮੈਨੂੰ ਸ਼ਰਦਾ ਡਾਕਟਰ ਕੋਲ ਇੱਥੇ ਲੈ ਕੇ ਆਏ।
ਕਿੰਨੀ ਦੇਰ ਹੋ ਗਈ ਤੁਹਾਨੂੰ ਸਾਡੇ ਤੋਂ ਟ੍ਰੀਟਮੈਂਟ ਲੈਂਦੇ ਹੋਏ?
2 ਸਾਲ ਹੋ ਗਏ ਮੈਮ। ਹੁਣ ਮੇਰਾ ਬਿਲਕੁਲ ਫੇਸ ਕਲੀਅਰ ਤੇ ਜਿੱਥੇ ਮੇਰੀ ਲੱਤ ਤੇ ਵੀ ਸੀਗੀ, ਉਹ ਵੀ ਬਿਲਕੁਲ ਸਾਫ਼ ਹੋ ਗਈ ਆ।
ਠੀਕ ਹੈ, ਹੁਣ ਤੁਸੀਂ ਬਿਲਕੁਲ ਸੈਟੀਸਫਾਈਡ ਹੋ?
ਹਾਂਜੀ ਮੈਮ, ਬਹੁਤ ਵਧੀਆ ਮੈਡੀਸਨ ਹੈ ਤੇ ਮੈਂ ਐਡਵਾਈਸ ਦਊਂਗੀ ਕਿ ਹੋਰ ਵੀ ਕੋਈ ਜਿਹਨੂੰ ਪ੍ਰੋਬਲਮ ਹੈ, ਇਹ ਯੂਜ਼ ਕਰ।
ਇਹ ਲਿਊਕੋਡਰਮਾ ਦੀ ਸ਼ਿਕਾਇਤ ਅਕਸਰ ਕਹਿੰਦੇ ਹੈਗੇ ਆ ਕਿ ਜਦੋਂ ਤੋਂ ਸ਼ੁਰੂ ਹੋ ਜਾਏ, ਇਹ ਬਿਲਕੁਲ ਨਾਲ ਹੀ ਜਾਂਦੀ ਹੈਗੀ ਆ, ਕਿ ਇਹ ਸਮੱਸਿਆ ਵੱਧਦੀ ਜਾਂਦੀ ਹੈ। ਸਫੇਦ ਦਾਗ ਵੀ ਠੀਕ ਕੀਤਾ ਜਾ ਸਕਦਾ ਹੈ। ਕੁਝ ਡਾਈਟ ਪਲਾਨ ਅਸੀਂ ਚੇਂਜ ਕਰਦੇ ਹੈਗੇ ਪੇਸ਼ੈਂਟ ਨੂੰ, ਕਿਉਂਕਿ ਆਯੁਰਵੇਦ 'ਚ ਦੱਸਿਆ ਗਿਆ ਹੈ, ਵਿਰੁੱਧ ਆਹਾਰ ਹੀ ਇਹਦਾ ਕਾਰਨ ਰਹਿੰਦਾ ਹੈਗਾ। ਕੁਝ ਇਹਨਾਂ 'ਚ ਸਾਤਵਿਕ ਪ੍ਰਕਿਰਤੀ ਦੀਆਂ ਚੀਜ਼ਾਂ ਅਸੀਂ ਪ੍ਰਮੋਟ ਕਰਦੇ ਹੈਗੇ, ਇਹਨਾਂ ਦੀ ਮੈਂਟਲ ਸਟੇਬਿਲਿਟੀ ਨੂੰ ਮੈਨੇਜ ਕਰਦੇ ਹਾਂ, ਕੁਝ ਔਸ਼ਧੀਆਂ ਲਗਾਉਣ ਲਈ ਔਰ ਕੁਝ ਖਾਣ ਲਈ, ਔਰ ਇਹੀ ਰਿਜ਼ਲਟ ਮਿਲਦਾ ਹੈਗਾ। ਥੋੜੀ ਲੰਬੀ ਦੇਰ ਦਵਾਈ ਜ਼ਰੂਰ ਖਾਣੀ ਪੈਂਦੀ ਹੈ, ਲੇਕਿਨ ਰਿਜ਼ਲਟ ਤੁਹਾਡੇ ਸਾਹਮਣੇ ਹੈ। ਹਰਪ੍ਰੀਤ ਜੀ ਦੀ ਆਪਣੀ ਵਾਪਰੀ ਜਿਹੜੀ ਇਹਨਾਂ ਨੇ ਦੱਸੀ ਹੈਗੀ ਆ। ਕਿਸੇ ਨੂੰ ਵਿਟਿਲਿਗੋ ਵਰਗੀ ਸ਼ਿਕਾਇਤ ਵੀ ਹੈ, ਉਹ ਵੀ ਸਾਨੂੰ ਸੰਪਰਕ ਕਰਨ। ਧੰਨਵਾਦ।